ਚੜ੍ਹਦੀ ਜਵਾਨੀ ਦੇ ਵਿੱਚ ਕੁੜੀ ਪਈ ਅਜਿਹੇ ਪੁੱਠੇ ਕੰਮਾਂ 'ਚ ਕਿ ਅੱਜ ਹੋ ਗਿਆ ਅਜਿਹਾ ਬੁਰਾ ਹਾਲ, ਤਾਂ ਅੱਕੇ ਹੋਏ ਮਾਪਿਆਂ ਨੇ ਵੀ ਜਵਾਨ ਧੀ ਨੂੰ ਸੰਗਲ ਪਾ ਕੇ ਘਰੇ ਮੰਜੇ ਦੇ ਨਾਲ ਬੰਨ੍ਹ ਲਿਆ। ਮਾੜੀ ਸੰਗਤ ਨੇ ਇਸ ਧੀ ਦੀ ਅੱਜ ਜ਼ਿੰਦਗੀ ਬਰਬਾਦ ਕਰ ਦਿੱਤੀ। ਜਿਸ ਉਮਰ ਦੇ ਵਿੱਚ ਮਾਪੇ ਆਪਣੀ ਧੀ ਨੂੰ ਵਿਆਹ ਕੇ ਤੋਰਦੇ ਨੇ, ਉੱਥੇ ਹੀ ਮਾਪੇ ਆਪਣੀ ਧੀ ਨੂੰ ਸੰਗਲਾਂ ਨਾਲ ਬੰਨ੍ਹ ਕੇ ਆਪਣੀ ਧੀ ਨੂੰ ਮੰਜੇ ਨਾਲ ਬੰਨ੍ਹਣ ਲਈ ਮਜਬੂਰ ਹੋ ਗਏ। ਤਾਂ ਜਦੋਂ ਇਹ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਤੱਕ ਪਹੁੰਚਿਆ ਤਾਂ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਮਸੀਹਾ ਬਣ ਕੇ ਆਈ ਅਤੇ ਇਸ ਧੀ ਨੂੰ ਸੰਗਲਾਂ ਤੋਂ ਆਜ਼ਾਦ ਕਰਵਾਇਆ ਤੇ ਹਸਪਤਾਲ ਦਾਖਲ ਕਰਵਾਇਆ ਗਿਆ। ਦਰਅਸਲ ਇਹ ਲੜਕੀ ਨਸ਼ੇ ਦੀ ਆਦੀ ਹੋ ਗਈ ਸੀ। ਹਾਲਾਤ ਅਜਿਹੇ ਬਣ ਗਏ ਕਿ ਮਾਪਿਆਂ ਵੱਲੋਂ ਮਜਬੂਰੀ ਬਸ ਆਪਣੀ ਧੀ ਨੂੰ ਸੰਗਲਾਂ ਨਾਲ ਬੰਨ੍ਹ ਕੇ ਰੱਖਣਾ ਪਿਆ। ਤਾਂ ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਮਨਜੀਤ ਸਿੰਘ ਢਿੱਲੋਂ ਐਸਪੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਜਿੱਥੇ ਲੋਕਾਂ ਦੀ ਸੁਰੱਖਿਆ ਨੂੰ ਮੁੱਖ ਰੱਖਦਿਆਂ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ, ਉੱਥੇ ਹੀ ਲੋਕਾਂ ਨੂੰ ਨਸ਼ਿਆਂ ਬਾਰੇ ਜਾਗਰੂਕ ਕਰਨ ਦੇ ਨਾਲ ਨਾਲ ਜਿਹੜੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਚੁੱਕੇ ਨੇ, ਉਹਨਾਂ ਦਾ ਇਲਾਜ ਵੀ ਕਰਵਾਇਆ ਜਾ ਰਿਹਾ ਤਾਂ ਕਿ ਉਹਨਾਂ ਦੀ ਜ਼ਿੰਦਗੀ ਬਚ ਸਕੇ। ਆਓ ਸੁਣਦੇ ਹਾਂ।
ਮਾਨਯੋਗ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਭਾਗੀਰਥ ਮੀਨਾ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਨਸ਼ੇ ਦੇ ਵਿਰੁੱਧ ਕਾਰਵਾਈ ਕਰਦੇ ਹੋਏ ਇੱਕ ਪਾਸੇ ਤਾਂ ਅਸੀਂ ਨਸ਼ਾ ਵੇਚਣ ਵਾਲਿਆਂ ਨੂੰ ਫੜ ਰਹੇ ਹਾਂ ਤੇ ਦੂਸਰੇ ਪਾਸੇ ਜਿਹੜੇ ਕਿ ਵਿਚਾਰੇ ਲਾਚਾਰ ਹੋ ਕੇ ਇਸ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਆ, ਉਹਨਾਂ ਦਾ ਇਲਾਜ ਕਰਾਉਣ ਤੇ ਰੀਹੈਬਿਲਿਟੇਸ਼ਨ ਕਰਨ ਦੇ ਪ੍ਰੋਗਰਾਮ 'ਚ ਕੋਸ਼ਿਸ਼ ਕਰ ਰਹੇ ਹਾਂ। ਅੱਜ ਸ਼੍ਰੀ ਮੁਕਤਸਰ ਸਾਹਿਬ ਸਦਰ ਥਾਣੇ ਦੇ ਏਰੀਏ 'ਚ ਇੱਕ ਸਾਨੂੰ ਪਤਾ ਲੱਗਿਆ ਲੜਕੀ ਨੂੰ ਜੰਜੀਰਾਂ 'ਚ ਜਕੜ ਕੇ ਘਰਦਿਆਂ ਨੇ ਨਸ਼ਾ ਕਰਨ ਤੋਂ ਵਰਜਿਤ ਕਰਨ ਦੀ ਨੀਅਤ ਨਾਲ ਬੰਦ ਕਰਕੇ ਰੱਖਿਆ ਹੋਇਆ ਸੀ, ਜੋ ਕਿ ਅੱਜ ਅਸੀਂ ਉਹਨੂੰ ਘਰੋਂ ਲੈ ਕੇ ਤੇ ਸੀਐਮਓ ਸਾਹਿਬ ਨਾਲ ਗੱਲ ਹੋਈ ਆ, ਉਹਦਾ ਇਲਾਜ ਪਹਿਲਾਂ ਡੀ ਐਡਿਕਸ਼ਨ ਕਰਾਵਾਂਗੇ, ਫਿਰ ਉਹਦਾ ਰੀਹੈਬਿਲਿਟੇਸ਼ਨ ਪ੍ਰੋਗਰਾਮ ਇਨੀਸ਼ੀਏਟ ਕਰਾਵਾਂਗੇ।
ਇਹ ਸਰ ਕਿੰਨੇ ਸਮੇਂ ਤੋਂ ਲੜਕੀ ਨੂੰ ਬੰਦੀ ਬਣਾ ਕੇ ਘਰੇ ਵਿੱਚ ਰੱਖਿਆ ਹੋਇਆ ਸੀ?
ਇਹ ਤਕਰੀਬਨ ਸਾਲ ਡੇਢ ਸਾਲ ਤੋਂ ਇਹ ਨਸ਼ੇ ਦੀ ਆਦੀ ਹੈ ਤੇ ਹੀਰੋਇਨ ਦਾ ਨਸ਼ਾ ਕਰਦੀ ਹੈ ਤੇ ਇਹਨੂੰ ਇਹਦੀ ਮਾਤਾ ਤੇ ਇਹਦੇ ਘਰ ਵਾਲਿਆਂ ਨੇ ਜੰਜੀਰਾਂ ਲਾ ਕੇ ਘਰੇ ਬੰਦ ਕੀਤਾ ਹੋਇਆ ਸੀ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਇਹੀ ਅਪੀਲ ਹੈ ਕਿ ਸਾਨੂੰ ਵੱਧ ਤੋਂ ਵੱਧ ਸਹਿਯੋਗ ਦੇਣ। ਕੋਈ ਇਹੋ ਜਿਹਾ ਨਸ਼ੇ ਦਾ ਆਦੀ ਕਰਨ ਵਾਲਾ ਲਾਚਾਰ ਹੈਗਾ ਤਾਂ ਸਾਨੂੰ ਸੰਪਰਕ ਕਰਨ, ਅਸੀਂ ਉਹਦਾ ਪ੍ਰੋਪਰ ਡੀ ਐਡਿਕਸ਼ਨ ਅਤੇ ਰੀਹੈਬਿਲਿਟੇਸ਼ਨ ਪ੍ਰੋਗਰਾਮ ਚਲਾਵਾਂਗੇ ਤੇ ਵੱਧ ਤੋਂ ਵੱਧ ਸਹਿਯੋਗ ਦੇਣ ਸਾਡਾ ਇਸ ਮੁਹਿੰਮ 'ਚ। ਤੇ ਪਬਲਿਕ ਨੂੰ ਇਹੀ ਡਿਮਾਂਡ ਹੈ ਕਿ ਕੋਈ ਵੇਚਣ ਵਾਲਾ ਜਾਂ ਕੋਈ ਨਸ਼ਾ ਜਿਹੜਾ ਕਿ ਛੱਡਣਾ ਚਾਹੁੰਦਾ ਹੈ, ਉਹਦੇ ਬਾਰੇ ਸਾਨੂੰ ਵੱਧ ਚੜ੍ਹ ਕੇ ਇਨਫੋਰਮੇਸ਼ਨ ਦੇਣ ਤੇ ਅਸੀਂ ਉਹਨਾਂ ਦੀ ਆਇਡੈਂਟੀਟੀ ਗੁਪਤ ਰੱਖਾਂਗੇ।
ਉੱਥੇ ਹੀ ਅਧਿਕਾਰੀ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਤੁਸੀਂ ਵੀ ਕਿਸੇ ਤਰ੍ਹਾਂ ਦੀ ਜਾਣਕਾਰੀ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਉਹਨਾਂ ਦੇ ਹੈਲਪਲਾਈਨ ਨੰਬਰ ਦੇ ਉੱਤੇ ਸੰਪਰਕ ਕੀਤਾ ਜਾਵੇ ਅਤੇ ਉਹਨਾਂ ਦੀ ਜਾਣਕਾਰੀ ਵੀ ਜਿਹੜੀ ਕਿ ਗੁਪਤ ਰੱਖੀ ਜਾਵੇਗੀ। ਪਰ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਫਸ ਚੁੱਕੇ ਨੇ, ਉਹਨਾਂ ਦਾ ਇਲਾਜ ਮੁਫਤ ਕਰਵਾਇਆ ਜਾਵੇਗਾ ਤਾਂ ਕਿ ਉਹਨਾਂ ਦੀ ਜ਼ਿੰਦਗੀ ਬਚ ਸਕੇ। Haqeeqat TV ਪੰਜਾਬੀ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੀ ਡੱਲਾ ਦੀ ਰਿਪੋਰਟ।